ਇੱਕ ਮਾਂ ਨੇ ਆਪਣੀ ਧੀ ਦਾ ਚੱਲਦਾ ਵਿਆਹ ਹੀ ਰੋਕ ਦਿੱਤਾ। ਆਖਿਰ ਉਸਨੇ ਹੱਥ ਜੋੜ ਕੇ ਸਾਰੇ ਬਰਾਤੀਆਂ ਨੂੰ ਮੁੜ ਜਾਣ ਦੇ ਲਈ ਕਿਉਂ ਆਖਿਆ? ਇਸ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇੱਕ ਮਾਂ ਨੇ ਆਪਣੀ ਹੀ ਧੀ ਦਾ ਵਿਆਹ ਰੋਕ ਦਿੱਤਾ ਤੇ ਇਸ ਵਿਆਹ ਦੇ ਰੋਕਣ ਤੋਂ ਬਾਅਦ ਕਿਸ ਤਰ੍ਹਾਂ ਸਾਰੇ ਲੋਕ ਉਸ ਦੀ ਸ਼ਲਾਘਾ ਕਰ ਰਹੇ ਨੇ, ਉਸ ਦੀ ਜੰਮ ਕੇ ਤਾਰੀਫ ਕਰ ਰਹੇ ਨੇ। ਗੱਲ ਸਮਝਣ ਵਾਲੀ ਵੀ ਹੈ ਤੇ ਗੱਲ ਸੋਚਣ ਵਾਲੀ ਵੀ ਹੈ ਕਿ ਆਖਿਰ ਇੱਕ ਮਾਂ ਕਿਉਂ ਆਪਣੀ ਧੀ ਦਾ ਵਿਆਹ ਰੋਕਦੀ ਹੈ। ਧੀ ਚੰਗੇ ਜੋੜੇ ਦੇ ਵਿੱਚ, ਵਿਆਹ ਵਾਲੇ ਜੋੜੇ ਦੇ ਵਿੱਚ ਸਟੇਜ 'ਤੇ ਬੈਠੀ ਹੁੰਦੀ ਹੈ ਤੇ ਦੇਖ ਰਹੀ ਹੁੰਦੀ ਹੈ ਕਿ ਕਿਸ ਤਰ੍ਹਾਂ ਉਸਦੀ ਮਾਂ ਸਟੇਜ 'ਤੇ ਚੜ੍ਹ ਕੇ ਹੱਥ ਜੋੜ ਕੇ ਬਰਾਤੀਆਂ ਨੂੰ ਬੇਨਤੀ ਕਰਦੀ ਹੈ ਕਿ ਤੁਸੀਂ ਇੱਥੋਂ ਵਾਪਸ ਮੁੜ ਜਾਓ ਤੇ ਕਹਿੰਦੀ ਹੈ ਕਿ ਅਸੀਂ ਇਹ ਵਿਆਹ ਨਹੀਂ ਕਰਨਾ। ਤੇ ਦੂਜੇ ਪਾਸੇ ਬਰਾਤ ਵਾਲੇ ਉਸਦੇ ਪੈਰ ਫੜਦੇ ਨੇ, ਉਸ ਮਾਂ ਨੂੰ ਪੁੱਛਦੇ ਨੇ ਕਿ ਆਖਿਰ ਗੱਲ ਕੀ ਹੋਈ ਹੈ ਕਿ ਵਿਆਹ ਕਿਉਂ ਰੋਕ ਰਹੀ ਹੈ। ਉਸਦੇ ਵਿਆਹ ਰੋਕਣ ਦਾ ਕਾਰਨ ਕੀ ਹੁੰਦਾ ਹੈ ਕਿ ਉਹ ਕਿਉਂ ਵਿਆਹ ਰੋਕਦੀ ਹੈ, ਜਾਣੋਗੇ ਤੁਸੀਂ ਇਸ ਵੀਡੀਓ ਦੇ ਵਿੱਚ, ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਵੇਗੀ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਸੁਣਿਓ। ਇੱਕ ਮਾਂ ਆਪਣੀ ਧੀ ਨੂੰ ਲਾਡਾਂ ਤੇ ਚਾਵਾਂ ਦੇ ਨਾਲ ਪਾਲਦੀ ਹੈ, ਫਿਰ ਉਸਦਾ ਵਿਆਹ ਕਰਦੀ ਹੈ ਤੇ ਵਿਆਹ ਕਰਕੇ ਦੂਜੇ ਘਰ ਤੋਰਦੀ ਹੈ। ਪਰ ਇੱਥੇ ਤਾਂ ਬਿਲਕੁਲ ਹੀ ਉਲਟ ਹੋ ਗਿਆ ਕਿ ਇੱਕ ਮਾਂ ਆਪਣੀ ਧੀ ਨੂੰ ਪਾਲ ਪੋਸ ਕੇ ਵੱਡਾ ਕਰਦੀ ਹੈ ਤੇ ਅਖੀਰ ਨੂੰ ਜਦ ਵਿਆਹ ਵਾਲਾ ਦਿਨ ਆਉਂਦਾ ਹੈ ਤਾਂ ਵਿਆਹ ਵਾਲੇ ਦਿਨ ਉਸਦੀ ਧੀ ਜੋੜੇ ਦੇ ਵਿੱਚ ਬੈਠੀ ਹੁੰਦੀ ਹੈ, ਵਿਆਹ ਵਾਲਾ ਜੋੜਾ ਪਾ ਕੇ, ਲਹਿੰਗਾ ਪਾ ਕੇ ਸਟੇਜ 'ਤੇ ਬੈਠੀ ਹੁੰਦੀ ਹੈ ਤੇ ਉਸੇ ਸਮੇਂ ਉਸਦੀ ਮਾਂ ਉਸਦਾ ਵਿਆਹ ਰੋਕ ਦਿੰਦੀ ਹੈ। ਕੀ ਕਾਰਨ ਹੁੰਦਾ ਉਸਦੇ ਵਿਆਹ ਰੋਕਣ ਦਾ? ਆਖਿਰ ਇੱਕ ਮਾਂ ਅਜਿਹਾ ਕਿਉਂ ਕਰਦੀ ਹੈ ਕਿ ਉਹ ਆਪਣੀ ਧੀ ਦਾ ਘਰ ਬਚਾਉਣਾ ਚਾਹੁੰਦੀ ਹੈ, ਆਪਣੀ ਧੀ ਦੇ ਲਈ ਉਹ ਚੰਗਾ ਹੀ ਕਰਦੀ ਹੈ। ਧੀ ਦੇ ਲਈ ਚੰਗਾ ਉਹ ਇਸ ਤਰ੍ਹਾਂ ਕਰਦੀ ਹੈ ਕਿ ਜਿਹੜੇ ਬਰਾਤੀ ਹੁੰਦੇ ਨੇ ਵਿਆਹ ਦੇ ਵਿੱਚ ਸ਼ਰਾਬ ਪੀਂਦੇ ਨੇ ਤੇ ਹੁੱਲੜਬਾਜ਼ੀ ਕਰਦੇ ਨੇ ਤੇ ਦੂਜੇ ਪਾਸੇ ਲਾੜੇ ਦੇ ਦੋਸਤ ਬਹੁਤ ਜ਼ਿਆਦਾ ਹੁੱਲੜਬਾਜ਼ੀ ਕਰ ਰਹੇ ਹੁੰਦੇ ਨੇ ਤੇ ਜਿਸ ਸਮੇਂ ਲਾੜਾ ਵੀ ਕੁਝ ਅਜਿਹੀਆਂ ਹਰਕਤਾਂ ਕਰਦਾ ਜਿਸ ਨੂੰ ਦੇਖ ਕੇ ਉਹ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਪਹਿਲਾਂ ਤਾਂ ਉਹ ਕੁਝ ਨਹੀਂ ਬੋਲਦੀ ਤੇ ਉਸ ਤੋਂ ਬਾਅਦ ਉਹ ਹੁੱਲੜਬਾਜ਼ੀ ਦੇਖ ਕੇ ਸਿਰਫ ਸਟੇਜ 'ਤੇ ਚੜ੍ਹ ਜਾਂਦੀ ਹੈ ਤੇ ਸਾਰੇ ਬਰਾਤੀਆਂ ਨੂੰ ਹੱਥ ਜੋੜ ਕੇ ਕਹਿੰਦੀ ਹੈ ਕਿ ਤੁਸੀਂ ਇੱਥੋਂ ਵਾਪਸ ਮੁੜ ਜਾਓ। ਤੇ ਦੂਜੇ ਪਾਸੇ ਜਦੋਂ ਕੁੜੀ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਅਖੀਰ ਮਾਂ ਕੀ ਹੋਇਆ, ਤਾਂ ਮਾਂ ਕਹਿੰਦੀ ਹੈ ਕਿ ਬਸ ਧੀਏ, ਤੂੰ ਚੁੱਪ ਕਰਕੇ ਬੈਠੀ ਰਹਿ, ਪਰ ਤੇਰਾ ਇਹ ਵਿਆਹ ਨਹੀਂ ਹੋਣਾ। ਇਹ ਸਭ ਕਹਿਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਉਸ ਨੂੰ ਪੁੱਛਦੇ ਨੇ, ਸਾਰੇ ਰਿਸ਼ਤੇਦਾਰ ਉਸ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਉਹ ਕਹਿੰਦੀ ਹੈ ਕਿ ਮੈਂ ਇਹ ਵਿਆਹ ਨਹੀਂ ਕਰਨਾ, ਮੇਰੀ ਧੀ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ। ਤੇ ਦੂਜੇ ਪਾਸੇ ਲਾੜੇ ਦੇ ਘਰ ਵਾਲੇ ਜੋ ਵੀ ਬਰਾਤੀ ਹੁੰਦੇ ਨੇ ਉਸ ਮਾਂ ਦੇ ਪੈਰੀਂ ਪੈਂਦੇ ਨੇ, ਪੈਰ ਫੜਦੇ ਨੇ ਤੇ ਕਹਿੰਦੇ ਨੇ ਕਿ ਤੁਸੀਂ ਇਹ ਵਿਆਹ ਹੋਣ ਤੋਂ ਰੋਕੋ ਨਾ, ਕਿ ਅਸੀਂ ਗਲਤੀ ਕੀਤੀ ਹੈ, ਅਸੀਂ ਮੰਨ ਲਵਾਂਗੇ। ਤੇ ਉਸੇ ਹੀ ਸਮੇਂ ਜਿਹੜੀ ਥਾਲੀ ਹੁੰਦੀ ਹੈ ਆਰਤੀ ਵਾਲੀ ਥਾਲੀ ਨੂੰ ਵੀ ਉਹ ਆਪਣੇ ਸਟਾਈਲ ਦੇ ਨਾਲ ਵਗਾ ਕੇ ਮਾਰਦੇ ਨੇ ਤੇ ਲਾੜਾ ਬਹੁਤ ਜ਼ਿਆਦਾ ਹੁੱਲੜਬਾਜ਼ੀ ਕਰ ਰਿਹਾ ਹੁੰਦਾ, ਵਿਆਹ ਦੇ ਵਿੱਚ ਪੂਰਾ ਮੱਛਰਿਆ ਹੁੰਦਾ, ਜਿਸ ਕਰਕੇ ਉਹ ਸੋਚਦੀ ਹੈ ਕਿ ਮੇਰੀ ਧੀ ਦੀ ਜ਼ਿੰਦਗੀ ਅੱਗੇ ਜਾ ਕੇ ਕਿਵੇਂ ਹੋਊਗੀ। ਇਹ ਸਭ ਗੱਲਾਂ ਸੋਚ ਕੇ ਮਾਂ ਉਸੇ ਸਮੇਂ ਆਪਣੀ ਧੀ ਦਾ ਵਿਆਹ ਰੋਕ ਦਿੰਦੀ ਹੈ ਤੇ ਵਿਆਹ ਰੋਕ ਕੇ ਸਾਰੇ ਬਰਾਤੀਆਂ ਨੂੰ ਵਾਪਸ ਮੋੜ ਦਿੰਦੀ ਹੈ। ਇਹ ਸਭ ਗੱਲਾਂ ਦੇਖ ਕੇ, ਸਭ ਚੀਜ਼ਾਂ ਦੇਖ ਕੇ ਸਾਰੇ ਲੋਕ ਉੱਥੇ ਹੈਰਾਨ ਰਹਿ ਜਾਂਦੇ ਨੇ ਤੇ ਦੂਜੇ ਪਾਸੇ ਰਿਸ਼ਤੇਦਾਰ ਉਸ ਮਾਂ ਦੀ ਸ਼ਲਾਘਾ ਕਰਦੇ ਨੇ, ਉਸ ਦੀ ਜੰਮ ਕੇ ਤਾਰੀਫ ਕਰਦੇ ਨੇ ਕਿ ਉਸਨੇ ਆਪਣੀ ਧੀ ਦਾ ਕਿਸ ਤਰ੍ਹਾਂ ਘਰ ਬਚਾ ਲਿਆ। ਇੱਕ ਧੀ ਦੀ ਜ਼ਿੰਦਗੀ ਬਰਬਾਦ ਹੋਣ ਵਾਲੀ ਸੀ ਤੇ ਉਹ ਆਪਣੀ ਧੀ ਦਾ ਘਰ ਬਚਾ ਲੈਂਦੀ ਹੈ। ਤੇ ਦੂਜੇ ਪਾਸੇ ਧੀ ਜੋ ਕਿ ਲਾੜੇ ਨੂੰ ਦੇਖ ਰਹੀ ਹੁੰਦੀ ਹੈ ਤੇ ਲਾੜੇ ਨੂੰ ਦੇਖ ਕੇ ਫਿਰ ਉਹ ਚੁੱਪ ਰਹਿੰਦੀ ਹੈ ਤੇ ਦੇਖਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਉਹ ਹੁੱਲੜਬਾਜ਼ੀ ਕਰ ਰਿਹਾ ਹੁੰਦਾ, ਤਾਂ ਉਹ ਪਹਿਲਾਂ ਹੀ ਆਪਣੀ ਜ਼ਿੰਦਗੀ ਖਰਾਬ ਹੋਣ ਤੋਂ ਬਚ ਜਾਂਦੀ ਹੈ, ਜਿਸ ਕਰਕੇ ਲਾੜੇ ਦੀ ਮਾਂ ਵੀ ਉਸ ਮਾਂ ਦੀਆਂ ਬਹੁਤ ਜ਼ਿਆਦਾ ਮਿੰਨਤਾਂ ਕਰਦੀ ਹੈ, ਤਰਲੇ ਕਰਦੀ ਹੈ, ਪਰ ਫਿਰ ਵੀ ਉਹ ਮਾਂ ਆਪਣੇ ਫੈਸਲੇ 'ਤੇ ਡਟੀ ਰਹਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪਣੀ ਧੀ ਤੋਰਨੀ ਹੀ ਨਹੀਂ ਹੈ। ਤੁਹਾਡੇ ਇਸ ਫੈਸਲੇ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ ਕਿ ਕਿਸ ਤਰ੍ਹਾਂ ਇੱਕ ਮਾਂ ਆਪਣੀ ਧੀ ਦਾ ਹੀ ਵਿਆਹ ਰੋਕ ਰਹੀ ਹੈ ਤੇ ਉਸ ਦੇ ਵਿਆਹ ਦੇ ਵਿੱਚ ਜੋ ਲਾੜੇ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਸ ਦੇ ਕਾਰਨ ਕਰਕੇ ਉਹ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਲੈਂਦੀ ਹੈ। ਤਾਂ ਤੁਸੀਂ ਵੀ ਆਪਣੇ ਇਸ ਵੀਡੀਓ ਦੇ ਬਾਰੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰੋਗੇ ਤੇ ਇਸ ਵੀਡੀਓ ਨੂੰ ਦੂਜਿਆਂ ਦੇ ਨਾਲ ਸ਼ੇਅਰ ਕਰੋਗੇ ਤਾਂ ਜੋ ਉਹਨਾਂ ਨੂੰ ਵੀ ਇੱਕ ਨਵੀਂ ਸੋਚ ਮਿਲ ਸਕੇ, ਨਵੀਂ ਸਿੱਖਿਆ ਮਿਲ ਸਕੇ ਕਿ ਕਿਸ ਤਰ੍ਹਾਂ ਅਜਿਹੇ ਲੋਕਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ, ਜ਼ਿੰਦਗੀ ਸਾਡੀ ਬਚਾਉਣੀ ਚਾਹੀਦੀ ਹੈ। ਇਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰੋਗੇ।